ਭਾਈ ਵੀਰ ਸਿੰਘ ਜੀ ਜਦੋਂ ਦਿੱਲੀ ਦੀ ਧਰਤੀ ਤੇ ਗਏ ਨਾ, ਜਦੋਂ ਆਪ ਜੀ ਦਿੱਲੀ ਦੀ ਧਰਤੀ ਤੇ ਜਾਓਗੇ, ਗੁਰਦੁਆਰਾ ਸ੍ਰੀ ਰਕਾਬਗੰਜ ਸਾਹਿਬ ਦੀ ਬਿਲਡਿੰਗ ਦੇ ਉੱਤੋਂ ਸਾਧ ਸੰਗਤ ਖੜ ਕੇ ਲਾਲ ਕਿਲਾ ਤੁਹਾਨੂੰ ਸਾਫ਼ ਨਜ਼ਰ ਆਏਗਾ। ਲਾਲ ਕਿਲੇ ਦੀ ਬਿਲਡਿੰਗ ਦੇ ਉੱਤੇ ਖੜ ਕੇ ਗੁਰਦੁਆਰਾ ਸ੍ਰੀ ਰਕਾਬਗੰਜ ਸਾਹਿਬ ਦੀ ਪਾਵਨ ਇਮਾਰਤ ਸਾਧ ਸੰਗਤ ਤੁਹਾਨੂੰ ਸਾਫ਼ ਨਜ਼ਰ ਆਏਗੀ। ਤੇ ਭਾਈ ਵੀਰ ਸਿੰਘ ਜੀ ਨੇ ਗੁਰਦੁਆਰਾ ਸ੍ਰੀ ਰਕਾਬਗੰਜ ਸਾਹਿਬ ਦੀ ਬਿਲਡਿੰਗ ਦੇ ਉੱਪਰ ਖੜ ਕੇ ਨਾ ਲਾਲ ਕਿਲੇ ਵੱਲ ਨੂੰ ਚਿਹਰਾ ਕਰਕੇ ਇੱਕ ਗੱਲ ਕਹੀ ਸੀ, ਕਹਿੰਦੇ ਐ ਲਾਲ ਕਿਲੇ, ਤੇਰੀ ਕੇਵਲ ਤੇ ਕੇਵਲ ਇੰਨੀ ਕੁ ਹੈਸੀਅਤ ਹੈ ਬਈ ਇਸ ਧਰਤੀ ਦੇ ਉੱਤੇ ਜਿਹਦਾ ਵੀ ਰਾਜ ਆਇਆ ਉਹਨੇ ਤੇਰੇ ਉੱਤੇ ਆਪਣਾ ਝੰਡਾ ਝੁਲਾ ਦਿੱਤਾ। ਜਿਹਦਾ ਵੀ ਰਾਜ ਆਇਆ, ਜੇ ਸਾਧ ਸੰਗਤ ਮੁਗਲਾਂ ਦਾ ਰਾਜ ਆਇਆ ਤੇ ਉਹਨਾਂ ਦਾ ਝੰਡਾ ਉਸ ਲਾਲ ਕਿਲੇ ਦੇ ਉੱਤੇ ਝੂਲਿਆ। ਜੇ ਕਿਤੇ ਅੰਗਰੇਜ਼ਾਂ ਦਾ ਰਾਜ ਆਇਆ, ਉਹਨਾਂ ਦਾ ਜਿਹੜਾ ਝੰਡਾ ਹੈ ਉਸ ਲਾਲ ਕਿਲੇ ਦੇ ਉੱਤੇ ਝੂਲਿਆ। ਉਹਨਾਂ ਨੇ ਇੱਕ ਗੱਲ ਆਖੀ, ਕਹਿੰਦੇ ਜਿਹਦਾ ਵੀ ਰਾਜ ਆਇਆ, ਜਿਹਦੀ ਵੀ ਪਾਵਰ ਆਈ, ਜਿਹਦੀ ਵੀ ਤਾਕਤ ਆਈ, ਉਹਦਾ ਝੰਡਾ ਤੇਰੇ ਉੱਤੇ ਝੂਲਦਾ ਰਿਹਾ। ਪਰ ਇੱਕ ਗੱਲ ਯਾਦ ਰੱਖੀ, ਦੁਨੀਆ ਦੇ ਵਿੱਚ ਇੱਕ ਤਖਤ ਹੈ ਜਿਹਦਾ ਨਾਮ ਹੈ ਅਕਾਲ ਤਖਤ। ਜੇਕਰ ਝੁੱਲਿਆ ਏ ਉਹਦੇ ਉੱਤੇ।